ਸਾਹਮਣੇ ਨਹੀਂ ਹੋ ਸਕਦੇ, ਤੁਸੀਂ ਜਵਾਬ ਦੇ ਦਿਓ। ਅਸੀਂ ਸਾਹਮਣੇ ਖੜ ਕੇ ਮੁਰਦਾਬਾਦ ਵੀ ਨਹੀਂ ਕਰ ਸਕਦੇ। ਨਹੀਂ, ਕਹਿ ਦਿਓ ਕਿੱਥੇ ਕਰਾਉਂਗੇ, ਕਿੱਥੇ ਕਰਾਉਂਗੇ? ਤੁਹਾਡੇ ਮੂੰਹ ਨਹੀਂ ਵੇਖੀ ਜਾਂਦੇ ਆ। 70 ਮੀਟਰ ਤੇ ਜਾ ਕੇ ਠੱਲੋ।
ਸੰਯੁਕਤ ਕਿਸਾਨ ਮੋਰਚਾ ਦਿੱਲੀ ਦਾ ਏਕਾ ਜਿੰਦਾਬਾਦ। ਦਿੱਲੀ ਸਰਕਾਰ ਮੁਰਦਾਬਾਦ।
ਯਾਰ, ਕਮਲ ਵਾਲੀ ਕਿਹੜੀ ਗੱਲ ਹੈ? ਤੁਸੀਂ ਟਪਾਓ, 70 ਮੀਟਰ ਤੇ ਠੱਲ ਦਿਓ ਉੱਥੇ।
ਖੜ ਜਾਓ, ਖੜ ਜਾਓ, ਐ ਨਾ ਕਰੋ।
ਅਸੀਂ ਇੱਕ ਘੰਟਾ ਇੱਥੇ ਤਪੱਸਿਆ ਕੀਤੀ ਹੈ, ਤੁਹਾਨੂੰ ਵੇਖਿਆ ਸੀ, ਪਰ ਤੁਸੀਂ ਨਹੀਂ ਜਾਣੇ। 70 ਮੀਟਰ ਤੇ ਸਾਡਾ ਰਾਈਟ ਬੰਦ ਆ। ਡੀਐਸਪੀ ਸਾਹਿਬ ਖੜੇ ਆਓ ਕਾ ਕੀ ਅਸੀਂ ਪਹਿਲਾਂ ਹੁੱਲੜਬਾਜ਼ੀ ਕੀਤੀ ਹੈ ਕਿਤੇ? ਅਸੀਂ ਇੱਕ ਘੰਟਾ ਤੁਹਾਡੀ ਵੇਟ ਕਰ ਰਹੇ ਹਾਂ।
ਚਲਾ ਦਿਆਂਗੇ ਅਸੀਂ, ਉਹਨੂੰ ਗੱਲਾਂ ਬਾਤਾਂ ਹੀ ਕਰਨੀਆਂ, ਸਵਾਲ ਹੀ ਕਰਨਾ ਹੈ।
ਲੈ ਜਾਓ ਫਿਰ, ਰੈਸਟ ਕਰ ਲਓ ਫਿਰ।
ਜਿਹੜਾ
ਮਾਰੋ ਡਾਂਗਾ।
ਜਿਹੜਾ ਚਲਾ ਦਿਆਂਗੇ।
ਉਹਨੇ ਸਾਡੇ
ਪਰ ਆਏ ਨਹੀਂ ਚੱਲਣਾ 15 ਦਿਨ, ਜਿਵੇਂ ਤੁਸੀਂ ਕਾਨੂੰਨ ਵਾਦੇ ਆ। ਪੰਜਾਬ ਸਰਕਾਰ ਦੀ ਆਏ ਨਹੀਂ ਪੁੱਗਣੀ।
ਤੁਹਾਡੇ ਸਵਾਲਾਂ ਦੇ ਜਵਾਬ
ਜਿਵੇਂ ਤੁਸੀਂ ਲੋਕਾਂ ਦੀ ਆਵਾਜ਼ ਦੱਬਣਾ ਚਾਹੁੰਦੇ ਆ।
ਉਹ ਸਵਾਲਾਂ ਦੇ ਜਵਾਬ
ਪੰਜਾਬ ਦੇ ਲੋਕੋ, ਜੇ ਅਜੇ ਨਾ ਉੱਠੇ, ਤੁਹਾਨੂੰ ਘਰਾਂ ਚ ਆ ਕੇ ਨੱਪਣਗੇ, ਘਰਾਂ ਚ ਆ ਕੇ। ਇਹ ਡੋਗਰੇ ਨੇ ਡੋਗਰੇ, ਤੇ ਤੁਹਾਨੂੰ ਘਰਾਂ ਚ ਆ ਕੇ ਤੁਹਾਡੀਆਂ ਜ਼ਮੀਨਾਂ ਵੀ ਨੱਪਣਗੇ, ਤੁਹਾਡੀ ਆਵਾਜ਼ ਵੀ ਨੱਪਣਗੇ। ਇਹ ਗੱਲ ਯਾਦ ਰੱਖ ਲਿਓ, ਜੇ ਅਜੇ ਵੀ ਘਰਾਂ ਦੇ ਵਿੱਚੋਂ ਨਾ ਉੱਠੇ। ਵੋਟਾਂ ਦੇ ਦਿਨਾਂ ਦੇ ਵਿੱਚ ਸੜਕਾਂ ਦੇ ਉੱਤੇ ਤਪੱਸਿਆ ਕਰ ਰਹੇ ਆ। ਇੱਕ ਘੰਟਾ ਪੂਰਾ ਵੇਟ ਕੀਤਾ, ਇਹਨਾਂ ਦੇ ਮੂੰਹ ਨਹੀਂ ਦੇਖਿਆ ਵੀ ਇਹ ਟਪਾਉਣਗੇ, ਪਰ ਇਹਨਾਂ ਨੇ ਟਪਾਇਆ ਨਹੀਂਗਾ। ਉਸ ਕਿਸਾਨ ਅਰੈਸਟ ਕਰ ਲਏ ਆ, ਉਧਰੋਂ ਦੂਜੇ ਕਿਸਾਨ ਅਰੈਸਟ ਕਰ ਲਏ। ਅਸੀਂ ਦੇਖ ਰਹੇ ਸੀ ਵੀ ਕੀ ਕਰਦੇ ਆ, ਪਰ ਇਹਨਾਂ ਨੇ ਆਪਦੀ ਗੱਲ ਤੇ ਉਸ ਤੇ ਆਏ ਨਹੀਂ। ਇਹ ਸਾਡਾ ਪ੍ਰਦਰਸ਼ਨ ਨਹੀਂ ਹੈ ਰਾਈਟ? ਅਸੀਂ ਸਵਾਲ ਨਹੀਂ ਕਰ ਸਕਦੇ? ਅਸੀਂ ਆਪਦਾ ਪ੍ਰਦਰਸ਼ਨ ਨਹੀਂ ਕਰ ਸਕਦੇ? ਦੱਸੋ ਸਾਨੂੰ, ਸਾਡੇ ਕੋਲੇ ਕੀ ਹੈ? ਸਾਡੀ ਤੁਸੀਂ ਆਵਾਜ਼ਾਂ ਨੂੰ ਦੱਬ ਰਹੇ ਹੋ ਯਾਰ, ਘਰਾਂ 'ਚ ਆ ਕੇ ਨੱਪ ਰਹੇ ਹੋ। ਕੀ ਅਸੀਂ ਖੁੱਡੇ ਦੇ ਵਿੱਚ, ਤੂੜੀ ਵਾਲੇ ਦੇ ਵਿੱਚ ਵੜ ਕੇ ਅਸੀਂ ਆਪਦਾ ਪ੍ਰਚਾਰ ਕਰੀਏ? ਕੀ ਅਸੀਂ ਲੋਕਾਂ ਦੇ ਵਿੱਚ ਆਪਦਾ ਪ੍ਰਚਾਰ ਨਹੀਂ ਲਿਜਾ ਸਕਦੇ? ਕੀ ਲੋਕਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਅਸੀਂ ਇਨਸਾਫ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਜਿਹੜੇ ਕਿਸਾਨ ਮਰੇ ਉਹਨਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਜਿਹੜੇ ਕਿਸਾਨ ਸਿੰਘੂ ਖਨੌਰੀ ਬਾਰਡਰ ਤੇ ਬੈਠੇ ਨੇ, ਕੀ ਅਸੀਂ ਉਹਨਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਜਿਹੜੇ 720 ਸਾਡੇ ਕਿਸਾਨ ਮਰ ਗਏ, 18-18 ਸਾਲ ਦੇ ਨੌਜਵਾਨ ਚਲੇ ਗਏ, 90-90 ਸਾਲ ਦੀਆਂ ਮਾਵਾਂ ਚਲੀਆਂ ਗਈਆਂ, 13 ਮਹੀਨੇ ਦਿੱਲੀ ਦੇ ਸੜਕਾਂ ਤੇ ਸੱਪਾਂ ਤੇ ਸਿਰਾਂ ਦੇ ਉੱਤੇ ਪੈ ਕੇ ਆਏ ਆ, ਫੇਰ ਕਾਨੂੰਨ ਜਿੱਤ ਕੇ ਆਏ ਆ। ਲਿਖਤੀ ਰੂਪ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਦਿੱਤਾ ਹੈ। ਅਸੀਂ ਉਹਦਾ ਹਿਸਾਬ ਮੰਗ ਰਹੇ ਹਾਂ ਵੀ ਜਿਹੜਾ ਤੁਸੀਂ ਲਿਖਤੀ ਰੂਪ ਤੇ ਦਿੱਤਾ, ਉਹ ਮੰਗਾਂ ਲਾਗੂ ਕਿਉਂ ਨਹੀਂ ਕੀਤੀਆਂ? ਉਹਦਾ ਇਨਸਾਫ ਲੈਣ ਵਾਸਤੇ ਵੀ ਕਦੋਂ ਕਰੋਗੇ, ਉਹਦਾ ਜਵਾਬ ਲੈਣ ਵਾਸਤੇ ਅਸੀਂ ਹੰਸਰਾਜ ਦਾ ਵਿਰੋਧ ਕਰਨ ਆਏ ਹਾਂ। ਕੋਈ ਸਾਡੇ ਦਿਮਾਗ 'ਚ ਨੁਕਸ ਨਹੀਂ ਹੈ। ਅਸੀਂ ਆ ਗਏ ਹਾਂ ਚੱਲ ਕੇ, ਲਗਾਤਾਰ 1 ਮਹੀਨੇ ਤੋਂ ਕਰ ਰਹੇ ਹਾਂ ਤੇ ਅੱਜ ਤੁਹਾਡਾ ਇਹ ਰਵੱਈਆ ਆਉਣ ਵਾਲੇ ਦਿਨਾਂ 'ਚ ਠੀਕ ਨਹੀਂ ਲੱਗਦਾ। ਜਾਂ ਤਾਂ ਚੱਕ ਕੇ ਓਨੇ ਦਿਨ ਸਾਨੂੰ ਜੇਲ੍ਹ 'ਚ ਦੇ ਦਿਓ, ਭਗਵੰਤ ਮਾਨ ਸਾਹਿਬ ਤੇ ਤੁਹਾਡਾ ਪ੍ਰਸ਼ਾਸਨ ਜਾਂ ਤਾਂ ਚੱਕ ਕੇ ਉਹਨੇ ਦਿਨ ਜੇਲ੍ਹ 'ਚ ਸੁੱਟੋ ਸਾਨੂੰ ਫੇਰ, ਪਰ ਇਹ ਆਵਾਜ਼, ਸਾਡੀ ਆਵਾਜ਼ ਦੱਬ ਕੇ ਜੇ ਕਹੋ ਤੁਸੀਂ ਵੀ ਲੋਕਾਂ ਦੀ ਆਵਾਜ਼ ਦੱਬੀ ਜਾਊਗੀ, ਐ ਨਹੀਂ ਦੱਬੀ ਜਾਣੀ, ਐ ਨਹੀਂ ਦੱਬੀ ਜਾਣੀ ਇਹ। ਅਸੀਂ ਵਿਰੋਧ ਕਰਾਂਗੇ, ਅਸੀਂ ਜਾਵਾਂਗੇ, ਗਿਣਤੀ ਘੱਟ ਹੈ ਚਾਹੇ ਵੱਧ ਹੈ, ਅਸੀਂ ਉੱਥੋਂ ਤੱਕ ਸਾਡਾ ਰਾਈਟ ਹੈ। ਸਵਾਲ ਜਵਾਬ ਕਰਾਉਣੇ ਆ ਨਾ ਕਰਾਉਣੇ ਆ ਵੱਖਰੀ ਗੱਲ ਹੈ, ਪਰ ਅਸੀਂ ਕੀ ਨਾਅਰੇਬਾਜ਼ੀ ਨਹੀਂ ਕਰ ਸਕਦੇ? ਜਾਬਤੇ 'ਚ ਰਹਿ ਕੇ ਦੱਸ ਦਿਓ ਕੀ ਅਧਿਕਾਰ ਹੈ ਵੀ ਅਸੀਂ ਲੋਕਤੰਤਰ ਦੇ ਵਿੱਚ ਆਪਦੀ ਆਵਾਜ਼ ਨਹੀਂ ਚੱਕ ਸਕਦੇ? ਚੋਣ ਕਮਿਸ਼ਨ ਨੂੰ ਹੁਣ ਹਦਾਇਤਾਂ ਯਾਦ ਆ ਗਈਆਂ, ਉਦੋਂ ਲੋਕਤੰਤਰ ਯਾਦ ਨਹੀਂ ਆਇਆ ਜਦੋਂ ਬੈਰੀਕੇਡ ਕਰਤੇ, ਕੰਧਾਂ ਕੱਢਤੀਆਂ, 35,000 ਅਥਰੂ ਗੈਸ ਦਾ ਗੋਲਾ ਸੁੱਟਤਾ। ਇਹ ਭਾਰਤ ਤੇ ਪਾਕਿਸਤਾਨ ਦੀ ਜੰਗ ਸੀ, ਉੱਥੇ ਗੋਲੀਆਂ ਮਾਰਤੀਆਂ, ਲਾਠੀ ਚਾਰਜ ਕਰਤੇ, ਅਥਰੂ ਗੈਸ ਦੇ ਗੋਲੇ ਸੁੱਟਤੇ, ਲੱਤਾਂ ਬਾਹਾਂ ਜਵਾੜੇ ਤੋੜਤੇ, ਮਸ਼ੀਨਰੀਆਂ ਤੋੜਤੀਆਂ। ਉਹਦਾ ਹਿਸਾਬ ਮੰਗਣ ਆਏ ਆ। ਪਰਚਾ ਦਰਜ ਕਰਤਾ ਭਗਵੰਤ ਮਾਨ ਨੇ ਉਹਨਾਂ ਤੇ, ਜਿਹੜਾ ਅਸੀਂ ਆਮ ਮਹਿੰਦਰ ਮਾਸਟਰ ਦਾ ਮੁੰਡਾ, ਮੈਂ ਮਹਿੰਦਰ ਮਾਸਟਰ ਦੇ ਮੁੰਡੇ ਨੂੰ ਆਂਹਦੇ ਆ, ਜਦੋਂ ਇੱਥੇ ਪਰਾਲੀ ਨੂੰ ਅੱਗ ਲਾ ਲੈਂਦੇ ਆ, ਬੜੀ ਛੇਤੀ ਦਫ਼ਤਰ ਦੇ ਵਿੱਚੋਂ ਪਰਚਾ ਦਰਜ ਕਰਦੇ ਹੋ ਵੀ ਫਲਾਣੇ ਖੇਤ ਦੇ ਵਿੱਚ ਲੱਗ ਗਈ। ਹੁਣ ਮਹਿੰਦਰ ਦਾ ਮੁੰਡਾ ਕਿੱਧਰ ਗਿਆ? ਮਾਸਟਰ ਜੀ ਦਾ ਅਸੀਂ ਤਾਂ ਫੇਰ ਸਤਿਕਾਰ ਕਰਦੇ ਆ, ਮੁੱਖ ਮੰਤਰੀ ਹੈ ਵੀ ਅੱਜ ਕਿੱਧਰ ਗਏ ਨੇ? ਅੱਜ ਕਿਸਾਨ ਯਾਦ ਨਹੀਂ ਆ ਰਹੇ? ਅੱਜ ਉਹ ਕਿਸਾਨਾਂ ਦਾ ਕਤਲ ਕੀਤਾ, ਮੁਕੱਦਮਾ ਨੰਬਰ 0 ਕੀਤਾ। ਅੱਜ ਭਰਾਵੋ ਤੁਹਾਡੇ ਮਾਧਿਅਮ ਰਾਹੀਂ ਸਾਡੀਆਂ ਆਵਾਜ਼ਾਂ ਨੂੰ ਦੱਬਿਆ ਜਾ ਰਿਹਾ ਹੈ। ਇੱਕ ਚੀਜ਼ ਕਹਿਣਾ ਚਾਹੁੰਦਾ, ਆਉਣ ਵਾਲੇ ਦਿਨਾਂ 'ਚ ਸਾਨੂੰ ਇਹ ਅਰੈਸਟ ਵੀ ਕਰ ਸਕਦੇ ਆ, ਕਦੋਂ ਵੀ ਕਰ ਸਕਦੇ ਆ, ਕਦੋਂ ਵੀ ਸਾਡੇ ਤੇ ਕੇਸ ਪਾ ਸਕਦੇ ਆ। ਅਸੀਂ ਇਹਨਾਂ ਦੀ ਨਿਗਾਹ 'ਚ ਆ, ਕਦੋਂ ਵੀ ਚੱਕ ਸਕਦੇ ਆ ਸਾਨੂੰ। ਤੇ ਆਉਣ ਵਾਲੇ 12-13 ਦਿਨਾਂ ਦੇ ਵਿੱਚ ਜਿਹੜਾ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਸਕੰਜਾ ਕੱਸਿਆ ਹੋਇਆ ਤੇ ਜਿਹੜੇ ਹਿਸਾਬ ਦੇ ਨਾਲ ਇਹਨਾਂ ਦਾ ਅੱਜ ਰਵੱਈਆ ਰਿਹਾ ਹੈ, ਤੇ ਆਉਣ ਵਾਲੇ ਦਿਨਾਂ 'ਚ ਇਹ ਕਦੋਂ ਵੀ ਤਿੱਖਾ, ਕਦੋਂ ਵੀ ਐਕਸ਼ਨ ਕਰ ਸਕਦੀ ਹੈ ਸਰਕਾਰ ਕਿਸਾਨਾਂ ਦੇ ਉੱਤੇ, ਲਾਠੀਆਂ ਵੀ ਕਰ ਸਕਦੀ ਹੈ, ਅੰਦਰ ਵੀ ਦੇ ਸਕਦੀ ਹੈ, ਪਰਚੇ ਵੀ ਪਾ ਸਕਦੀ ਹੈ। ਤੇ ਪਰ ਅਸੀਂ ਉਹਦੇ ਲਈ ਸਾਨੂੰ ਮਾਨਸਿਕ ਤੌਰ ਤੇ ਤਿਆਰ ਹੋਣਾ ਪਊਗਾ। ਉਹ ਅਸੀਂ ਮਾਨਸਿਕ ਤੌਰ ਤੇ ਅਸੀਂ ਤਾਂ ਤਿਆਰ ਹਾਂ। ਸਾਡੇ ਸਾਥੀਆਂ ਨੂੰ ਆਂਹਦੇ ਆ ਜਿਹੜੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ, ਜਿਹੜੇ ਅੰਨੇ ਭਗਤ ਆ, ਯਾਰ ਦੱਸੋ ਤੁਸੀਂ ਅਜੇ ਵੀ, ਯਾਰ ਅਜੇ ਵੀ ਗਲ ਘੁੱਟ ਰਹੇ ਨੇ। ਅਸੀਂ ਮੁਰਦਾਬਾਦ ਜਿੰਦਾਬਾਦ ਵੀ ਨਹੀਂ ਕਰ ਸਕਦੇ, ਅਸੀਂ ਆਪਦੇ ਸਵਾਲਾਂ ਦੇ ਜਵਾਬ ਵੀ ਨਹੀਂ ਲੈ ਸਕਦੇ। ਯਾਰ ਅੱਜ ਪ੍ਰਸ਼ਾਸਨ ਉਹੀ ਪ੍ਰਸ਼ਾਸਨ ਆ ਮੁਕਤਸਰ ਜ਼ਿਲ੍ਹੇ ਦਾ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਇਹ ਆਂਹਦਾ ਹੁੰਦਾ ਸੀ ਤੁਸੀਂ ਸਵਾਲ ਕਰਨੇ ਨੇ, ਤੁਹਾਨੂੰ ਮਿਲਾਈਏ, ਤੁਹਾਡੀ ਮੀਟਿੰਗ ਕਰਾਈਏ। ਅੱਜ ਮੁਕਤਸਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੀ ਡਿਊਟੀ ਇਹ ਦੇਖੋ, 1 ਘੰਟਾ ਤੁਸੀਂ ਇੱਥੇ 5 ਮਿੰਟ ਬਹਿ ਕੇ ਵਿਖਾਓ ਸੜਕ ਦੇ ਉੱਤੇ, 5 ਮਿੰਟ ਬੈਠੋ, 1 ਘੰਟਾ ਵੇਟ ਕੀਤੀ ਆ ਤੁਹਾਡੀ ਵੀ ਸਾਨੂੰ ਤੁਸੀਂ ਅੱਗੇ ਲੈ ਜਾਓਗੇ, ਤੁਸੀਂ ਆਖਿਆ ਰੁਕ ਜਾਓ। ਕਿਉਂ ਬਾਈ ਤੁਸੀਂ ਆਖਿਆ ਨਹੀਂ ਬਾਈ ਰੁਕ ਜਾਓ? ਦੱਸੋ ਫਿਰ ਕੀ ਕਸੂਰ ਆ? ਡਿਪਟੀ ਸਾਹਿਬ ਤਾਂ ਹੁਣ ਵੇਖ ਕੇ ਮੈਨੂੰ ਪਰੇ ਨੂੰ ਉੱਠ ਗਏ। ਡਿਪਟੀ ਸਾਹਿਬ ਨਿੱਤ ਹੀ ਮਿਲਦੇ ਸੀ, ਡਿਪਟੀ ਸਾਹਿਬ ਨੂੰ ਪੁੱਛੋ। ਤੁਸੀਂ ਆਪ ਹੀ ਆਖਿਆ 1 ਘੰਟਾ ਵੇਟ ਕੀਤੀ ਆ ਵੀ ਭਾਈ ਕੋਈ ਗੱਲ ਨਹੀਂ ਬੈਠੇ ਆ।
ਜਾਂ ਤਾਂ ਫਿਰ ਤੁਸੀਂ ਲੈ ਜਾਓ ਚੱਕ ਕੇ, ਫਿਰ ਇਹੀ ਹੱਲ ਰਹਿ ਗਿਆ ਹੁਣ ਇੱਕ। ਹੁਣ ਅਸੀਂ ਇੱਥੇ ਵਿਰੋਧ ਤਾਂ ਕਰਾਂਗੇ, ਫਿਰ ਆਪਦਾ ਜਤਾਵਾਂਗੇ।
ਵੱਖਰੇ ਨੇ, ਕਿਉਂਕਿ ਉਹ ਜਥੇਬੰਦੀਆਂ ਦੇ ਝੰਡੇ ਨੂੰ ਕਿਰਤੀ ਲੋਕਾਂ ਦੇ ਨੂੰ ਬਦਨਾਮ ਕਰ ਰਿਹਾ ਹੈ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਕਹਿ ਕੇ ਆਪਾਂ ਐਸਪੀ ਸਾਹਿਬ ਨੂੰ ਕਹਿ
ਉਹ ਗੱਲਾਂ ਦੇ ਜਵਾਬ ਦਿਓ।
ਆਹ ਨੇੜੇ ਲਾ ਦਈਏ, ਅਸੀਂ ਵੀ ਟਰਾਲੀਆਂ ਝੰਡੀਆਂ ਦਿਖਾਉਣੀਆਂ, ਰੋਜ਼ ਨੇ ਖਾਣਾ ਅਸੀਂ ਤਾਂ।
ਪਰ ਜਿਹੜਾ 2-4 ਦਿਨਾਂ ਦਾ ਪ੍ਰਸ਼ਾਸਨ ਆਪਦੇ ਰਵੱਈਏ ਤੇ ਆਇਆ ਵੀ ਅਸੀਂ ਹੁਣ ਇਹਨਾਂ ਨੂੰ ਸਾਹਮਣੇ ਵੀ ਨਹੀਂ ਹੋਣ ਦੇਣਾ, ਸਾਹਮਣੇ ਮੁਰਦਾਬਾਦ ਜਿੰਦਾਬਾਦ ਵੀ ਨਹੀਂ ਕਹਿਣ ਦੇਣਾ, ਕਿਉਂ ਬਈ ਅਸੀਂ ਤਾਂ ਉਹਦਾ
ਅਸੀਂ ਆ ਮੁੱਦਿਆਂ ਤੇ ਗੱਲ ਕਰਨ ਆਏ ਆ, ਮੁੱਦਿਆਂ ਦਾ ਜਵਾਬ ਦੇ। ਜਵਾਬ ਉਹਦੇ ਕੋਲੇ ਹੈ ਨਹੀਂ, ਕਹਿਣ ਨੂੰ ਕੁਛ ਨਹੀਂ। ਲੋਕਾਂ ਨੂੰ ਤੂੰ ਗੁੰਮਰਾਹ ਕਿਉਂ ਕਰਦਾ? ਉਹਨੂੰ ਇਹੀ ਗੱਲਾਂ ਅਸੀਂ ਪੁੱਛਣ ਆਏ ਆ। ਆਦਾ ਪਿਛਲੇ ਦਿਨੀ ਆਦਾ ਮੈਨੂੰ ਘੇਰ ਕੇ ਕਿਹਾ, ਮੇਰਾ ਉਹਨੇ ਕਮੈਂਟ ਬੋਲਿਆ ਵੀ ਕਿਹਾ ਮੈਨੂੰ ਨਰਿੰਦਰ ਮੋਦੀ ਮੁਰਦਾਬਾਦ ਕਹਿ। ਮੈਂ ਇਹ ਗੱਲ ਨਹੀਂ ਕਹੀ, ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿ ਦਿਆਂ, ਮੈਂ ਇਹ ਗੱਲ ਕਹੀ ਸੀਗੀ ਵੀ ਕੀ ਮੋਦੀ ਨੇ ਸਹੀ ਕੀਤਾ ਬੈਰੀਕੇਡ ਕਰਕੇ ਖੱਟੜ ਨੇ, ਆਦਾ ਗਲਤ ਕੀਤਾ। ਮੈਂ ਕਿਹਾ ਕੀ ਜਿਹੜਾ ਲਾਠੀ ਚਾਰਜ ਕਰ
ਚ ਰਹਿ ਕੇ ਨਹੀਂ ਕੀਤਾ? ਤੁਸੀਂ ਇੱਕ ਗੱਲ ਦੱਸੋ, ਜਾਬਤੇ ਚ ਰਹਿ ਕੇ ਨਹੀਂ ਕੀਤਾ ਤਾਂ ਦੱਸੋ, ਜੇ ਕਿਸੇ ਨੇ ਹੁੱਲੜਬਾਜ਼ੀ ਕੀਤੀ ਹੈ ਤਾਂ ਦੱਸੋ, ਜੇ ਕਿਸੇ ਨੇ ਗਾਲ ਕੱਢੀ ਹੈ ਤਾਂ ਦੱਸੋ।
ਤੁਸੀਂ ਆਪਦਾ ਜਿਹੜਾ ਰੋਸ ਕਰਨਾ ਕਰੋ।
ਯਾਰ ਅਸੀਂ ਉਹਨਾਂ ਵਾਲੀ ਤਾਂ ਨਹੀਂ ਕੀਤੀ ਯਾਰ।
ਚਲ ਕੋਈ ਨਹੀਂ ਪਤਾ,
ਸੜਕਾਂ ਤੇ ਕਿੱਲ ਕੱਢਣੇ, ਗੋਲੀਆਂ ਚਲਾਉਣੀਆਂ, 720 ਦਿੱਲੀ ਸ਼ਹੀਦ ਹੋ ਗਏ, ਜੀਪਾਂ ਚੜ੍ਹਾਤੀਆਂ,
ਚਲ ਤੁਸੀਂ ਆਪਦਾ ਰੋਸ ਤਾਂ ਕਰਨਾ, ਤੁਹਾਡਾ ਹੱਕ ਬਣਦਾ।
ਤਾਂ ਫਿਰ ਰੋਸ ਕਰਨ ਦਿਓ। ਜੇ ਉਹ ਸਵਾਲ ਨਹੀਂ ਜਵਾਬ ਦੇ ਸਕਦਾ, ਅਸੀਂ ਉਹਨਾਂ ਨੂੰ ਇਹ ਪੁੱਛਣਾ ਨਹੀਂ, ਸਾਡੀ ਆਵਾਜ਼ ਨਹੀਂ, ਅਸੀਂ ਉਹਨੂੰ ਹੰਸਰਾਜ ਨੂੰ ਇਹ ਪੁੱਛਣਾ ਵੀ ਹੰਸਰਾਜ ਜੀ, ਤੁਸੀਂ ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ, ਸਾਨੂੰ ਜਵਾਬ ਦੇ ਕੇ ਜਾਓ।
ਪਹੁੰਚ ਉਧਰ ਆਜੋ ਸ਼ਾਮੇ, ਉਹ ਆਜੋ, ਉਹ ਆਜੋ ਉੱਥੇ ਆਜੋ, ਸ਼ਾਮੇ ਆਜੋ।
ਤੇ ਛਾਂ ਦੀ ਸਾਨੂੰ ਕੋਈ ਲੋੜ ਨਹੀਂ, ਅਸੀਂ ਆ ਸੜਕ 'ਚ ਬੈਠਾਂਗੇ ਇੱਥੇ,
ਕੋਈ ਨਹੀਂ, ਕੋਈ ਨੀ, ਆਜੋ ਉੱਥੇ।
ਅਸੀਂ ਸੜਕ 'ਚ ਬੈਠਾਂਗੇ, ਸਾਨੂੰ ਨੇੜੇ ਜਾਣ ਦਿਓ। ਮਰ ਕੇ ਉਹ ਜਾਨਾਂ ਗਵਾ ਲਈਆਂ, ਜ਼ਮੀਨਾਂ ਗਈਆਂ,
ਉਹ ਨੇੜੇ ਤਾਂ ਹੋ ਝੰਡੀਆਂ ਵਿਖਾਉਣੀਆਂ ਇੱਥੇ।
ਉਹ ਅਸੀਂ ਤੁਹਾਡੇ ਨਾਲ
ਤੁਹਾਡੇ ਨਾਲ ਅਸੀਂ ਸਮਝ ਰਹੇ ਹਾਂ, ਪਰ ਆਹ ਨਹੀਂ ਨਾਲ ਜਦੋਂ ਡਾਂਗ ਭਰਾਉਣ
ਚਲ ਜੀ ਉਹ ਆਏ ਨਾ ਸ਼ਾਮੇ ਖੜ ਜਾਓ।
ਉਹ ਅਸੀਂ ਝੰਡੀਆਂ ਦਿਖਾਉਣੀਆਂ, ਉਹ ਵੀ ਛਾਂ ਹੈਗੀ ਉੱਥੇ ਕਰ ਲਓ,
ਲੱਗੇ ਉਦੋਂ ਨਹੀਂ ਸੋਚਦੇ ਤੁਸੀਂ। ਤੁਹਾਡਾ ਸੋਚ ਕੇ ਕੀ ਸਾਨੂੰ ਵੀ ਪਤਾ ਤੁਹਾਡਾ ਤੇ ਸਾਡਾ ਟਕਰਾਅ ਸਰਕਾਰਾਂ ਚਲਾ ਰਹੀਆਂ, ਸਾਨੂੰ ਇਹ ਚੀਜ਼ਾਂ ਦਾ ਪਤਾ ਹੈ, ਪਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਨੇੜੇ ਕਰ।
ਇਹ ਨਹੀਂ ਵੀ ਤੁਸੀਂ ਆਵਾਜ਼ ਜਮਾ ਸਾਨੂੰ ਕਹਿ ਦਿਓ ਖੁੱਡੇ ਲੈਣ ਦੇ, ਖੁੱਡੇ ਦੇ ਵਿੱਚ ਤੂੜੀ ਵਾਲੇ ਚ ਵੜ ਜਾਓ ਵੀ ਉਦੋਂ ਬਾਹਰ ਨਹੀਂ ਤੁਸੀਂ ਆਉਣਾ। ਇਹ ਨਹੀਂ ਚੱਲਣਾ, ਇਹ ਨਹੀਂ ਚੱਲਣਾ।
ਕਸ਼ਮੀਰ ਵਾਲੀ ਗੱਲ ਆ।
ਸਾਡੀ ਆਵਾਜ਼ ਨੂੰ ਬੰਦ ਨਾ ਕਰੋ, ਇਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ।
ਅਸੀਂ ਉਹ ਵੜਦੇ ਉਦੋਂ ਗਾਣਾ ਜਾਣ ਦਿਓ ਜੀ।
ਠੀਕ ਹੈ, ਉਹਦਾ ਰਾਈਟ ਹੈ।
ਐਂ।